ਸਾਡੇ ਸਰਦਾਰ ਫੌਜਾ ਸਿੰਘ, ਜਿਹੜੇ ਕਿ ਜਿਨ੍ਹਾਂ ਦੀ ਉਮਰ ਇੱਕ ਸੌ ਚੌਦਾਂ ਸਾਲ ਸੀ, ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਇਸ ਉਮਰ ਦੇ ਵਿੱਚ, ਵੱਡੀ ਉਮਰ ਦੇ ਵਿੱਚ ਜਿਹੜੇ ਦੌੜਾਕ ਸੀ, ਜਿਨ੍ਹਾਂ ਨੇ ਬ੍ਰਿਟਿਸ਼ ਮੈਰਾਥਨ ਰਨਰ ਅਤੇ ਸਿੱਖ ਟਰਬਨ ਟਾਰਨੇਡੋ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਚੌਦਾਂ ਤਰੀਕ ਨੂੰ ਸ਼ਾਮ ਨੂੰ ਤਿੰਨ ਵੱਜ ਕੇ ਸੱਤ ਅੱਠ ਮਿੰਟ ਦੇ ਉੱਪਰ ਸਰਦਾਰ ਫੌਜਾ ਸਿੰਘ ਜਿਹੜੇ ਹੈਗੇ ਆਪਣੇ ਘਰ ਦੇ ਵਿੱਚੋਂ ਸੈਰ ਕਰਨ ਵਾਸਤੇ ਨਿਕਲਦੇ ਆ ਬਿਆਸ ਪਿੰਡ ਤੋਂ। ਲੰਚ ਕਰਨ ਤੋਂ ਬਾਅਦ ਜਦੋਂ ਬਾਹਰ ਨਿਕਲੇ ਤਾਂ ਘਰ ਇਹਨਾਂ ਦਾ ਸੌ ਮੀਟਰ ਜਿਹੜਾ ਹੈਗਾ, ਸੌ ਸਵਾ ਸੌ ਮੀਟਰ ਮੇਨ ਜਿਹੜੀ ਪਠਾਨਕੋਟ ਜਲੰਧਰ ਹਾਈਵੇ ਹੈ, ਉੱਥੋਂ ਇਹਨਾਂ ਦਾ ਅ, ਹੈਗਾ, ਨੇੜੇ ਆ ਉਹਦੇ। ਬਿਆਸ ਪਿੰਡ ਦੀ ਜਿਹੜਾ ਕਿ ਆਊਟਰ ਸਕਰਟਸ ਦੇ ਉੱਤੇ ਇਹਨਾਂ ਦਾ ਪਿੰਡ ਘਰ ਹੈਗਾ। ਜਦੋਂ ਇਹ ਸੜਕ ਦੇ ਉੱਪਰ ਮੇਨ ਰੋਡ ਤੇ ਤਿੰਨ ਵੱਜ ਕੇ ਅੱਠ ਮਿੰਟ ਦੇ ਕਰੀਬ ਇਹ ਪਹੁੰਚਦੇ ਹੈਗੇ ਆ ਸ਼ਾਮ ਨੂੰ, ਤਾਂ ਉੱਥੇ ਇੱਕ ਕੋਈ ਨਾਮਾਲੂਮ ਜਿਹੜਾ ਵਹੀਕਲ ਸੀ, ਉਹ ਉਹਦੇ ਨਾਲ ਇਹਨਾਂ ਦੀ ਜਿਹੜੀ ਟੱਕਰ ਹੋ ਜਾਂਦੀ ਹੈ, ਉਹਦੇ ਵੱਲੋਂ ਇਹਦੇ ਹਿੱਟ ਕੀਤਾ ਜਾਂਦਾ। ਜਿਹੜਾ ਇਹ ਅਨਨੋਨ ਵਹੀਕਲ ਸੀ, ਉਹ ਉੱਥੇ ਮੌਕਾ ਦੇ ਉੱਤੇ ਉਹਦੇ ਵੱਲੋਂ ਰੋਕਿਆ ਨਹੀਂ ਗਿਆ ਸੀ ਐਂਡ ਇਹਨਾਂ ਦੇ ਜਿਹੜੇ ਕੁਝ ਵਿਅਕਤੀ ਜਿਹੜੇ ਘਰ ਦੇ ਨਜ਼ਦੀਕੀ ਸੀ ਇਹਨਾਂ ਦੇ ਜਾਂ ਮੌਕੇ ਦੇ ਉੱਪਰ ਇਹਨਾਂ ਦੇ ਨਿਕਲ ਰਹੇ ਸੀ, ਉਹਨਾਂ ਨੇ ਇਹਨਾਂ ਨੂੰ ਚੱਕ ਕੇ ਹਸਪੀਟਲ ਦੇ ਵਿੱਚ ਅ, ਸ਼੍ਰੀਮਨ ਹਸਪੀਟਲ ਜਲੰਧਰ ਐਡਮਿਟ ਕਰਾਇਆ। ਸ਼ਾਮ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਤਾਂ ਅਸੀਂ ਵੱਖ-ਵੱਖ ਟੀਮਸ ਜਿਹੜੀਆਂ ਡਿਸਪੈਚ ਕੀਤੀਆਂ, ਮੁਲਾਹਜ਼ਾ ਮੌਕਾ ਕੀਤਾ ਗਿਆ। ਮੈਂ ਖੁਦ ਮੌਕੇ ਤੇ ਗਿਆ। ਸਾਡੇ ਅਫੀਸਰਸ ਜਿਹੜੇ ਐਸਪੀ ਡਿਟੈਕਟਿਵ ਸਰਬਜੀਤ ਰਾਏ, ਐਸਪੀ ਹੈੱਡਕੁਆਟਰ ਪਰਮਿੰਦਰ ਹੀ, D S P Kulwant Singh, D S P Adampur sub division, D S P detective Inderjit Singh, ਸਾਡੇ ਇੰਸਪੈਕਟਰ ਸੀਆਈਏ ਪੁਸ਼ਪ ਬਾਲੀ, ਇੰਸਪੈਕਟਰ ਹਰਦੇਵਪ੍ਰੀਤ, ਐਸਐਚਓ ਆਦਮਪੁਰ, ਇਹ ਸਾਰੇ ਅਸੀਂ ਉੱਥੇ ਮੌਕਾ ਤੇ ਮੁਲਾਹਜ਼ਾ ਮੌਕਾ ਕਰਕੇ ਇਹਨਾਂ ਦੀ ਸਾਰੀਆਂ ਦੀਆਂ ਟੀਮਸ ਨੂੰ ਅਲੱਗ-ਅਲੱਗ ਐਂਗਲ ਤੇ ਕੰਮ ਕਰਨ ਵਾਸਤੇ, ਉਹਨੂੰ ਟਰੇਸ ਕਰਨ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ। ਜਿਹੜੀ ਇਹ ਇਨਵੈਸਟੀਗੇਸ਼ਨ ਜਦੋਂ ਅਸੀਂ ਟੇਕ ਅਪ ਕੀਤੀ ਤਾਂ ਮੁਲਾਹਜ਼ਾ ਮੌਕਾ ਤੋਂ ਕੁਝ ਗੱਡੀ ਦੇ ਜਿਹੜੇ ਪਾਰਟ ਸੀ, ਜਿਹੜੇ ਫਰੈਗਮੈਂਟ ਸੀ, ਜਿਹੜੇ ਉੱਥੇ ਜਦੋਂ ਸਰਦਾਰ ਫੌਜਾ ਸਿੰਘ ਨਾਲ ਟੱਕਰ ਹੋਈ ਤਾਂ ਕੋ ਗੱਡੀ ਦੇ ਲੈਫਟ ਸਾਈਡ ਦੇ ਜਿਹੜੇ ਹੈੱਡਲਾਈਟ ਦੇ ਉੱਪਰ ਫਰੇਮ ਲੱਗਿਆ ਹੁੰਦਾ ਹੈ ਜਿਹੜਾ ਹੈਗਾ, ਤੇ ਕੁਝ ਪਾਰਟ ਹੋਰ ਜਿਹੜੇ ਸੀ, ਉਹ ਮੌਕਾ ਦੇ ਉੱਪਰੋਂ ਅਸੀਂ ਫਿਜ਼ੀਕਲ ਜਿਹੜੀ ਐਵੀਡੈਂਸ ਰਿਕਵਰ ਕੀਤੀ। ਉਹ ਸਾਡੇ ਸਾਰੇ ਕੇਸ ਦੇ ਵਿੱਚ ਜਿਹੜੀ ਹੈਗੀ ਹੈ, ਜਿਹੜੇ ਉਹ ਵਾਲੇ ਪਾਰਟ ਹੈਗੇ ਸੀ, ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਲੀਡ ਦਿੱਤੀ, ਜਿਸ ਤੋਂ ਜਿਹੜੀ ਹੈਗੀ ਹੈ ਗੱਡੀ ਅਸੀਂ ਟਰੇਸ ਕੀਤੀ। ਆਈ ਵਿਟਨੈਸ ਨੂੰ ਜਦੋਂ ਅਸੀਂ ਐਗਜ਼ਾਮਿਨ ਕੀਤਾ ਡਿਟੇਲ ਦੇ ਵਿੱਚ ਤਾਂ ਉਹਨੇ ਦੱਸਿਆ ਕਿ ਜਿਹੜੀ ਗੱਡੀ ਫੋਰਚੂਨਰ ਜਾਂ ਇਨੋਵਾ ਹੋ ਸਕਦੀ ਹੈ। ਬਟ ਉਸ ਵਕਤ ਫਿਰ ਅਸੀਂ ਸਾਰੇ ਪਿੱਛੇ ਬੈਕਵਰਡ ਕੈਮਰਾਜ਼, ਅੱਗੇ ਜਿਹੜੇ ਫ- ਅਸੀਂ ਸਿਟੀ ਸੀਸੀਟੀਵੀ ਫੁਟੇਜ ਉਹਨਾਂ ਦੀ ਚੈੱਕ ਕੀਤੀਆਂ ਤਾਂ ਜਿਨ੍ਹਾਂ ਦੇ ਵਿੱਚ ਇੱਕ ਗੱਡੀ ਅਸੀਂ ਡਿਟੈਕਟ ਕੀਤੀ ਕਿ ਇੱਕ ਫੋਰਚੂਨਰ ਗੱਡੀ ਹੈ, ਉਹਦਾ ਜਿਹੜਾ ਫਰੈਗਮੈਂਟ ਤੇ ਜਿਹੜਾ ਪੀਸ ਉਹਦਾ ਲੈਫਟ ਸਾਈਡ ਤੋਂ ਉਤਰਿਆ ਹੋਇਆ, ਜਿਹੜੀ ਹੈਗੀ ਹੈ ਗੱਡੀ ਅਸੀਂ ਟਰੇਸ ਕੀਤੀ, ਕਿਉਂਕਿ ਉਸ ਵਕਤ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਹੈਗੀਆਂ ਨੇ ਉੱਥੋਂ ਪਾਸ ਔਨ ਕਰ ਰਹੀਆਂ ਸੀ, ਕ੍ਰਾਸ ਕੀਤੀਆਂ। ਆਈ ਵਿਟਨੈਸ ਨੂੰ ਜਦੋਂ ਅਸੀਂ ਐਗਜ਼ਾਮਿਨ ਕੀਤਾ ਡਿਟੇਲ ਦੇ ਵਿੱਚ, ਤਾਂ ਉਹਨੇ ਦੱਸਿਆ ਕਿ ਜਿਹੜੀ ਗੱਡੀ ਫੋਰਚੂਨਰ ਜਾਂ ਇਨੋਵਾ ਹੋ ਸਕਦੀ ਹੈ। ਬਟ ਉਸ ਵਕਤ ਫਿਰ ਅਸੀਂ ਸਾਰੇ ਪਿੱਛੇ ਬੈਕਵਰਡ ਕੈਮਰਾਜ਼, ਅੱਗੇ ਜਿਹੜੇ ਫ- ਅਸੀਂ ਸਿਟੀ ਸੀਸੀਟੀਵੀ ਫੁਟੇਜ ਉਹਨਾਂ ਦੀ ਚੈੱਕ ਕੀਤੀਆਂ, ਤਾਂ ਜਿਨ੍ਹਾਂ ਦੇ ਵਿੱਚ ਇੱਕ ਗੱਡੀ ਅਸੀਂ ਡਿਟੈਕਟ ਕੀਤੀ ਕਿ ਇੱਕ ਫੋਰਚੂਨਰ ਗੱਡੀ ਹੈ, ਉਹਦਾ ਜਿਹੜਾ ਫਰੈਗਮੈਂਟ ਤੇ ਜਿਹੜਾ ਪੀਸ ਉਹਦਾ ਲੈਫਟ ਸਾਈਡ ਤੋਂ ਉਤਰਿਆ ਹੋਇਆ ਐਂਡ ਉਹ ਸੇਮ ਪੀਸ ਹੈਗਾ ਸੀ ਜਿਹੜਾ ਅਸੀਂ ਇੱਥੇ ਮੌਕੇ ਦੀ ਫਿਜ਼ੀਕਲ ਜਦੋਂ ਐਵੀਡੈਂਸ ਅਸੀਂ ਕਲੈਕਟ ਕਰ ਰਹੇ ਸੀ ਤਾਂ ਉੱਥੋਂ ਰਿਕਵਰ ਕੀਤਾ, ਉਹ ਵਾਲਾ ਸੇਮ ਪਾਰਟ ਸੀ। ਤਾਂ ਉਹਨੂੰ ਅਸੀਂ ਮੈਚ ਕੀਤਾ, ਵੱਖ-ਵੱਖ ਜਿਹੜੀਆਂ ਟੋਇਟਾ ਦੀਆਂ ਏਜੰਸੀਜ਼ ਸੀ ਉਹਨਾਂ ਤੋਂ ਜਾ ਕੇ ਅਸੀਂ ਟੈਲੀ ਕਰਾਇਆ, ਤਾਂ ਉੱਥੋਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਗੱਡੀ ਹੈਗੀ ਆ ਦੋ ਹਜ਼ਾਰ ਨੌਂ, ਦਸ, ਗਿਆਰਾਂ ਇਸ ਮਾਡਲ ਦੇ ਵਿੱਚ ਹੋ ਸਕਦੀ ਹੈਗੀ। ਤਾਂ ਉਹ ਸਾਰੀਆਂ ਥਿਅਰੀਜ਼ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਰੂਲ ਆਊਟ ਕਰਦੇ ਹੋਏ ਫਿਰ ਇੱਕ ਸੀਸੀਟੀਵੀ ਕੈਮਰਾ ਦੇ ਵਿੱਚ ਉਸ ਗੱਡੀ ਦਾ ਇੱਕ ਨੰਬਰ ਨਿਕਲਦਾ, ਰਜਿਸਟ੍ਰੇਸ਼ਨ ਨੰਬਰ ਜਿਹੜਾ ਹੈਗਾ ਪੜ੍ਹਿਆ ਗਿਆ, ਤਾਂ ਉਸ ਨੂੰ ਟਰੇਸ ਜਿਹੜਾ ਹੈਗਾ ਅਸੀਂ ਕੱਲ੍ਹ ਕੀਤਾ। ਇਹਦੇ ਵਿੱਚ ਜਿਹੜਾ ਹੈਗਾ ਮੁਕੱਦਮਾ ਦੀ ਜੇ ਗੱਲ ਕਰੀਏ ਤਾਂ ਅਸੀਂ ਦੋ ਸੌ ਇਕਿਆਸੀ B N S and ਇੱਕ ਸੌ ਪੰਜ B N S, culpable homicide not amounting to murder ਦਾ ਜਿਹੜਾ ਹੈਗਾ ਐਫ ਆਈ ਆਰ ਦਰਜ ਥਾਣਾ ਆਦਮਪੁਰ ਦੇ ਵਿੱਚ ਕੀਤੀ ਸੀ। ਇਹ ਦੋਸ਼ੀ ਪਿਛਲੇ ਥੋੜ੍ਹੇ ਤੇਈ ਚੌਵੀ ਜਿਹੜੀ ਹੈਗੀ ਹੈ ਜੂਨ ਦੇ ਵਿੱਚ ਇੱਥੇ ਇੰਡੀਆ ਦੇ ਵਿੱਚ ਆਉਂਦਾ। ਥੋੜ੍ਹੇ ਦਿਨ ਪਹਿਲਾਂ ਹੀ ਇੱਥੇ, ਤਿੰਨ ਕੁ ਹਫ਼ਤੇ ਪਹਿਲਾਂ ਹੀ ਇੱਥੇ ਜਿਹੜਾ ਹੈਗਾ ਇੱਥੇ ਆਇਆ ਸੀ। ਤਾਂ ਜਿਸ ਦਿਨ ਐਕਸੀਡੈਂਟ ਹੁੰਦਾ ਉਸ ਦਿਨ ਇਹਦੀ ਅਹ, ਪਹਿਲਾਂ ਕੋਈ ਇਹਨੇ ਗੱਡੀ ਦਾ ਟਾਇਰ ਇਹਦੇ ਦਾ ਖਰਾਬ ਹੋ ਗਿਆ ਸੀ, ਉਹਨੂੰ ਇਹਨੇ ਚੇਂਜ ਕਰਾਇਆ, ਫਿਰ ਕਾਲਾ ਬੱਕਰਾ ਕਸਬੇ ਤੋਂ ਜਿਹੜਾ ਕਿ ਉੱਥੋਂ ਹੀ ਨਿਕਲਿਆ। ਤਾਂ ਇਹਦੇ ਵਿੱਚ ਕੇਸ ਨੂੰ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਹੈ ਮਿਹਨਤ ਇਸ ਕਰਕੇ ਥੋੜ੍ਹੀ ਜਿਹੜੀ ਜ਼ਿਆਦਾ ਲੱਗ ਰਹੀ ਸੀ, ਕਿਉਂਕਿ ਜਦੋਂ ਅਸੀਂ ਪਿੱਛੇ ਕੈਮਰੇ ਵੱਲ ਜਾਂਦੇ ਸੀ ਤਾਂ ਉਹ ਗੱਡੀ ਪਿੱਛੇ ਕੈਮਰੇ 'ਚੋਂ ਡਿਟੈਕਟ ਨਹੀਂ ਹੁੰਦੀ, ਕਿਉਂਕਿ ਇਹਦਾ ਪਿੰਡ ਬਿਲਕੁਲ ਉੱਥੋਂ ਨੇੜੇ ਹੈਗਾ। ਤਾਂ ਉਹ ਥੋੜ੍ਹੇ ਏਰੀਆ ਦੇ ਵਿੱਚ ਜਿਹੜਾ ਹੁੰਦਾ ਕਿ ਕੈਮਰਾ ਜਿਹੜਾ ਸੀਸੀਟੀਵੀ ਕੈਮਰਾ ਹਰ ਥਾਂ ਤੇ ਤੁਹਾਨੂੰ ਰੂਰਲ ਏਰੀਆ ਹੋਣ ਕਰਕੇ ਨਹੀਂ ਮਿਲਦੇ। ਤਾਂ ਸਾਨੂੰ ਜਿਹੜੀ ਇੱਕ ਸੀਸੀਟੀਵੀ ਫੁਟੇਜ the and ਜਿਹੜੀ ਫਿਜ਼ੀਕਲ ਐਵੀਡੈਂਸ ਜਿਹੜੀ ਅਸੀਂ ਉੱਥੋਂ ਰਿਕਵਰ ਕੀਤੀ ਸੀ, ਉਸ ਨੂੰ ਉੱਥੋਂ ਜਿਹੜਾ ਕੇਸ ਹੈ ਜਿਹੜਾ ਹੈਗਾ ਇਹ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਹੈ ਸਾਨੂੰ ਮਦਦ ਮਿਲੀ ਆ। ਜਿਹੜੀ ਇਨਵੈਸਟੀਗੇਸ਼ਨ ਇਸ ਕੇਸ ਦੀ ਹੈ ਸੀ, ਕਿਉਂਕਿ ਸਰਦਾਰ ਫੌਜਾ ਸਿੰਘ ਜਿਹੜੇ ਹੈਗੇ ਨੇ ਅਹ ਉਹਨਾਂ ਦਾ ਵਿਸ਼ਵ ਦੇ ਵਿੱਚ ਜਿਸ ਤਰੀਕੇ ਉਹਨਾਂ ਨੇ ਨਾਮ ਕਮਾਇਆ ਸੀ ਐਂਡ ਦੁਨੀਆ ਦਾ ਬੱਚਾ ਬੱਚਾ ਜਿਹੜਾ ਹੈਗਾ ਉਹਨਾਂ ਦੇ ਨਾਂ ਤੋਂ ਵਾਕਫ ਹੈ, ਤੇ ਸਾਰੇ ਅਸੀਂ ਪੰਜਾਬੀ ਹੋਣ ਦੇ ਨਾਤੇ, ਭਾਰਤੀ ਹੋਣ ਦੇ ਨਾਤੇ ਅਸੀਂ ਉਹਨਾਂ ਦੀ ਸ਼ਖਸੀਅਤ ਦੇ ਉੱਤੇ ਮਾਣ ਮਹਿਸੂਸ ਕਰਦੇ ਹਾਂ। ਤਾਂ ਅਸੀਂ ਇਸ ਕੇਸ ਨੂੰ ਜਿਹੜਾ ਹੈਗਾ ਇੱਕ ਚੈਲੰਜ ਦੇ ਤੌਰ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਨੂੰ ਲਿਆ ਸੀ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਘੱਟ ਸਮੇਂ ਦੇ ਵਿੱਚ ਇਸ ਨੂੰ ਜਿਹੜਾ ਹੈਗਾ ਟਰੇਸ ਕੀਤਾ ਜਾਵੇ। ਤਾਂ ਉਹ ਜਿਹੜਾ ਹੈਗਾ ਵਿਦਇਨ ਤੀਹ ਆਵਰਸ ਦੇ ਵਿੱਚ ਜਿਹੜੀਆਂ ਸਾ- ਅਸੀਂ ਇਸ ਕੇਸ ਨੂੰ ਜਿਹੜਾ ਟਰੇਸ ਕੀਤਾ, ਅਕਿਊਜ਼ਡ ਨੂੰ ਅਸੀਂ ਅਰੈਸਟ ਕਰ ਲਿਆ ਐਂਡ ਜਿਹੜੀ ਗੱਡੀ ਹੈਗੀ ਹੈ ਫੋਰਚੂਨਰ, ਇਹ ਗੱਡੀ ਵੀ ਅਸੀਂ ਜਿਹੜੀ ਹੈਗੀ ਹੈ ਕਬਜ਼ਾ ਦੇ ਵਿੱਚ ਜਿਹੜੀ ਹੈਗੀ ਹੈ ਇਹਦਾ P B ਵੀਹ C ਸੱਤ ਇੱਕ ਜ਼ੀਰੋ ਜ਼ੀਰੋ ਇਕਹੱਤਰ ਸੌ ਇਹਦਾ ਨੰਬਰ ਹੈਗਾ। ਇਹ ਜਿਹੜੀ ਫੋਰਚੂਨਰ ਗੱਡੀ ਹੈਗੀ ਸੀ, ਇਹਨੂੰ ਅਸੀਂ ਰ- ਰ- ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ।